ਸਾਡੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਬੇਨਤੀ ਹੈ ਜੀ, ਸਾਡੇ ਪਿੰਡ ਨੂੰ ਗਰਾਊਂਡ ਅਪਲਾਈ ਕੀਤਾ ਜਾਂ ਪ੍ਰੋਵਾਈਡ ਕੀਤਾ ਜਾਵੇ, ਕਿਉਂਕਿ ਆਪਣਾ ਸਾਡਾ ਹੀ ਪਿੰਡ ਆ ਜਿਹੜਾ ਨਸ਼ਿਆਂ ਤੋਂ ਜ਼ਿਆਦਾ ਬਚਿਆ ਹੋਇਆ ਤੇ ਗਰਾਊਂਡ ਵੀ ਨਹੀਂ ਹੈਗਾ ਆਪਣੇ ਪਿੰਡ 'ਚ। ਜੇ ਆਪਣੇ ਪਿੰਡ 'ਚ ਗਰਾਊਂਡ ਆਊਗਾ ਤਾਂ ਹੀ ਨੌਜਵਾਨ ਗਰਾਊਂਡਾਂ ਵੱਲ ਜੁੜਨਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ। ਬਸ ਸਾਡੀ ਇਹੀ ਅਪੀਲ ਆ ਕਿ ਇੰਨੇ ਨੌਜਵਾਨ ਹੱਕ 'ਚ ਖੜੇ ਨੇ ਸਾਡੇ ਵੀ ਗਰਾਊਂਡ ਬਣਾਤਾ ਜਾਵੇ ਪੰਚਾਇਤੀ ਜ਼ਮੀਨ 'ਚ ਕੋਈ, ਠੀਕ ਹੈ ਨਾ, ਕੋਈ
ਉਹ ਵੀ ਬਾਈ ਆਪਾਂ ਨਸ਼ੇ ਰੋਕਣ ਵਾਸਤੇ ਕੁਛ ਕੁਛ ਨਾ ਕਰਦੇ ਹੈਗੇ।
ਕੁਛ ਤਾਂ ਕਰ ਸਕਦੇ ਹਾਂ, ਕਿਉਂਕਿ
ਬਾਅਦ ਵਿੱਚ ਨਸ਼ਾ ਰੋਕਣ ਤੋਂ ਚੰਗਾ ਗਾ ਵੀ ਹੁਣ ਆਪਣਾ ਹੈ ਹੀ ਨਹੀਂ ਨਸ਼ਾ, ਹੁਣ ਹੀ ਖਤਮ ਕੀਤਾ ਜਾਵੇ ਉਸ ਚੀਜ਼ ਨੂੰ।
ਅਰੇ ਵੀਰੇ, ਸਾਡਾ ਪਿੰਡ ਬਚਿਆ ਹੋਇਆ ਨਸ਼ਾ ਤੋਂ, ਮੁੰਡੇ ਖੇਡਦੇ ਨੇ ਫਿਰ ਵੀ।
ਆਪਣੇ ਪਿੰਡ 'ਚ ਕੋਈ ਇਹੋ ਜਿਹੀ ਕੋਈ ਸਹੂਲਤ ਨਹੀਂ ਹੈਗੀ, ਮਤਲਬ ਕੋਈ ਡਿਸਪੈਂਸਰੀ ਨਹੀਂ ਹੈਗੀ ਆਪਣੇ ਪਿੰਡ 'ਚ, ਕੋਈ ਉਹ ਇੰਨੀ ਸਹੂਲਤ ਨਹੀਂ ਹੈਗੀ ਵੀ ਜਿਹਦੇ ਕਰਕੇ ਉਹ ਹੋ ਰਿਹਾ ਹੋਵੇ। ਤੇ ਆਪਣੇ ਪਿੰਡ ਨੂੰ ਜੇ ਬਚਾਉਣਾ ਨਸ਼ਾ ਤੋਂ ਆਪਾਂ ਨੂੰ ਗਰਾਊਂਡ ਬਣਾਉਣਾ ਹੀ ਪੈਣਾ, ਹੋਰ ਕੋਈ ਇਹਦਾ ਹੱਲ ਨਹੀਂ ਹੈਗਾ। ਕਿਉਂਕਿ ਜਿਹੜੀ ਆਪਣੇ ਨਵੇਂ ਜਵਾਕ ਉੱਠਣਗੇ ਉਹ ਵੀ ਗਰਾਊਂਡਾਂ ਨਾਲ ਜੁੜਨਗੇ, ਉਹ ਤਾਂ ਹੀ ਨਸ਼ਿਆਂ ਤੋਂ ਦੂਰ ਰਹਿਣਗੇ। ਅਦਰਵਾਈਜ਼ ਜੇ ਐਦਾਂ ਹੀ ਚੱਲਦਾ ਰਿਹਾ, ਗਰਾਊਂਡ ਨਾ ਬਣਿਆ ਤਾਂ।
ਚੱਲ।
ਇਸ ਤੋਂ ਇਲਾਵਾ ਅਸੀਂ ਪੰਚਾਇਤ ਲਈ ਵੀ ਗਏ ਸੀਗੇ, ਸਰਪੰਚ ਸਾਹਿਬ ਲਈ ਵੀ ਗਏ ਸੀ, ਉਹ ਸਾਨੂੰ ਕਹਿੰਦੇ ਸੀਗੇ ਵੀ ਪਿੰਡ ਦਾ ਕੋਈ ਵੀ ਮੋਹਤਬਾਰ ਬੰਦਾ ਨਹੀਂ ਹੈਗਾ ਵੀ ਤੁਹਾਡੇ ਨਾਲ ਤੁਸੀਂ ਜਵਾਕ ਤੁਰੇ ਫਿਰਦੇ ਹੋਗੇ, ਕਿਉਂਕਿ ਆਪਦੇ ਵੱਡਿਆਂ ਨੂੰ ਲੈ ਕੇ ਆਓ। ਅੱਜ ਸਾਡੇ ਨਾਲ ਸਾਰਾ ਹੀ ਇਹੀ ਇਕੱਠ ਹੋਇਆ ਹੋਇਆ ਹੈਗਾ ਕਿ ਅੱਜ ਕੋਈ ਨਹੀਂ ਆਇਆ ਉਹਨਾਂ ਤੋਂ ਵੀ।
ਕੋਈ ਮੋਤਬਾਰ ਬੰਦਾ ਕੋਈ ਨਹੀਂ ਆਇਆ।
ਅਸੀਂ ਸਾਰਿਆਂ ਲਵੇ ਜਾ ਕੇ ਆਏਗੇ ਪਰ ਕੋਈ ਨਹੀਂ ਆਇਆ ਹੈਗਾ ਵੀਰਾ, ਖੜੇ ਆਂਗੇ ਸਾਰੇ ਉਰੇ।
ਸਾਡੇ ਸਾਰੇ ਆ ਜਿਹੜੇ ਅਸੀਂ ਨੌਜਵਾਨ ਹੈਗੇ ਹੈਗੇ, ਸਾਡੇ ਨਾਲ ਜਿਹੜੇ ਹੱਕ 'ਚ ਨੇ ਆ ਸਾਰੇ ਆ ਖੜੇ ਹੈਗੇ।
ਜਿਨ੍ਹਾਂ ਦਾ ਗੇਮਾਂ ਵੱਲ ਧਿਆਨ ਆ, ਉਹ ਖੜੇ ਨੇ ਉਰੇ ਸਾਰੇ।
ਜੇ ਗਰਾਊਂਡ ਬਣੂ ਵੀਰੇ, ਉਹ ਟਰੈਕ ਹੀ ਬਣ ਜੂਗਾ, ਮੁੰਡੇ ਭਰਤੀ ਦੀ ਤਿਆਰੀ ਤੂਰੀ ਕਰਨਗੇ, ਤਾਂ ਹੀ ਭਰਤੀ ਹੋਣਗੇ ਅੱਗੇ ਉਹ।
ਸਾਰਾ ਕੁਝ ਬਣੂ ਆਪਣੇ
ਸਾਡੇ ਪਿੰਡ 'ਚ ਯਾਰ ਕੋਈ ਨਾ ਤਾਂ ਫੌਜੀ ਬਣ ਰਿਹਾ, ਨਾ ਕੁਛ ਹੋਰ ਇਦਾਂ ਦਾ ਕੁਛ ਵੀ ਨਹੀਂ ਐਕਟੀਵਿਟੀ ਹੋ ਰਹੀ ਵੀਰ ਯਾਰ।
ਨਾ
ਪ੍ਰੈਕਟਿਸ ਕੋਈ ਤਾਂ ਨਹੀਂ ਕਰਦਾ ਜਦੋਂ ਉਰੇ ਟਰੈਕ ਹੀ ਨਹੀਂ ਹੈਗਾ, ਕੋਈ ਜਗ੍ਹਾ ਹੀ ਨਹੀਂ ਹੈਗੀ।
ਗਰਾਊਂਡ ਨਹੀਂ ਹੈਗਾ ਜੀ,
ਇਸ ਲਈ ਤੁਹਾਡੇ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਗਰਾਊਂਡ ਪ੍ਰੋਵਾਈਡ ਕੀਤਾ ਜਾਵੇ।
ਗਰਾਊਂਡ ਪ੍ਰੋਵਾਈਡ ਕੀਤਾ ਹੈ ਤਾਂ ਜੋ ਨਸ਼ਿਆਂ ਤੋਂ ਬੱਚੇ ਦੂਰ ਰਹਿਣ ਤੇ ਆਹ ਨੌਜਵਾਨੀ ਅੱਗੇ ਵੱਲ ਵਧੇ ਤੇ ਸਾਡਾ ਆਉਣ ਵਾਲਾ ਭਵਿੱਖ ਵੀ ਵਧੀਆ ਹੋਵੇ। ਧੰਨਵਾਦ ਜੀ।
ਧੰਨਵਾਦ ਜੀ।